ਹਾਂਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਸੋ ਮੈਂ ਤੁਹਾਡਾ ਆਪਣਾ ਦੀਪ ਦਸ਼ਾਨੰਦ, ਅ, ਹਲਕਾ ਫਿਰੋਜ਼ਪੁਰ ਦੋ ਹਜ਼ਾਰ ਚੌਵੀ ਦੀ ਚੋਣਾਂ ਦੇ ਵਿੱਚ ਜੋ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਇਲੈਕਸ਼ਨ ਫਾਈਟ ਕਰ ਰਿਹਾ। ਦੋਸਤੋ, ਫਿਰੋਜ਼ਪੁਰ ਹਲਕੇ ਦੇ ਬੜੇ ਜ਼ਿਆਦਾ ਮੁੱਦੇ ਨੇ ਜਿਹੜੇ ਅਜੇ ਤੱਕ ਚੱਕੇ ਨਹੀਂ ਗਏ, ਜਿਨ੍ਹਾਂ ਤੇ ਗੱਲ ਨਹੀਂ ਕੀਤੀ ਗਈ, ਜੇ ਗੱਲ ਕੀਤੀ ਗਈ ਤੇ ਪੂਰੇ ਨਹੀਂ ਕੀਤੇ ਗਏ। ਮੈਂ ਇਸ ਵਕਤ ਖੜਾ ਫਿਰੋਜ਼ਪੁਰ ਸਟੇਸ਼ਨ, ਫਿਰੋਜ਼ਪੁਰ ਕੈਂਟ ਦੇ ਸਟੇਸ਼ਨ ਤੇ, ਜਿੱਥੇ ਹਰ ਇੱਕ ਲਾਈਨ ਜਿਹੜੀ ਹੈ ਦੂਸਰੇ ਸ਼ਹਿਰਾਂ ਨੂੰ ਜੁੜਦੀ ਹੈ। ਲੇਕਿਨ ਇੱਕ ਬੜਾ ਹੀ ਅ, ਇੱਕ ਵਿਸ਼ੇਸ਼ ਮੁੱਦਾ ਜੋ ਕਿ ਫਿਰੋਜ਼ਪੁਰ ਅੰਮ੍ਰਿਤਸਰ ਟ੍ਰੇਨ, ਜੋ ਕੇਂਦਰ ਦਾ ਮਸਲਾ ਹੈ ਕਿ ਫਿਰੋਜ਼ਪੁਰ ਤੋਂ ਅੰਮ੍ਰਿਤਸਰ ਦੀ ਟ੍ਰੇਨ ਅੱਜ ਤੱਕ ਵੀ ਨਹੀਂ ਚਲਾਈ ਗਈ, ਕਿਉਂਕਿ ਇਹ ਮਸਲਾ ਕੇਂਦਰ ਦਾ ਹੈ ਤੇ ਇਸ ਮਸਲੇ ਨੂੰ ਹੱਲ ਕਰਨਾ ਹੁੰਦਾ ਸੰਸਦ ਨੇ, ਮੈਂਬਰ ਆਫ ਪਾਰਲੀਮੈਂਟ ਨੇ ਆਵਾਜ਼ ਚੁੱਕਣੀ ਹੁੰਦੀ ਹੈ। ਲੇਕਿਨ ਅੱਜ ਤੱਕ ਜਿਹੜੇ ਲੋਕ ਫਾਜ਼ਿਲਕਾ ਤੋਂ ਆ ਰਹੇ ਆ, ਅਬੋਹਰ ਤੋਂ ਆ ਰਹੇ ਆ, ਜਲਾਲਾਬਾਦ ਤੋਂ ਆ ਰਹੇ ਆ, ਮ- ਅ, ਗੁਰੂ ਹਰਸਹਾਏ ਤੋਂ ਆ ਰਹੇ ਆ, ਜਿਨ੍ਹਾਂ ਨੇ ਅੰਮ੍ਰਿਤਸਰ ਜਾਣਾ ਹੈ, ਲੇਕਿਨ ਉਹਨਾਂ ਨੂੰ ਬੱਸਾਂ ਵਿੱਚ ਜਾਣਾ ਪੈਂਦਾ, ਬੜਾ ਲੰਬਾ ਸਫ਼ਰ ਕਰਕੇ ਤੈਅ ਕਰਕੇ ਜਾਣਾ ਪੈਂਦਾ ਹੈ। ਲੇਕਿਨ ਜੇ ਟ੍ਰੇਨ ਚੱਲਦੀ ਹੋਵੇ ਅੰਮ੍ਰਿਤਸਰ ਨੂੰ ਤੇ ਬੜਾ ਸੌਖਾ, ਖਰਚਾ ਵੀ ਘੱਟ ਤੇ ਸਮਾਂ ਵੀ ਘੱਟ। ਦੋਸਤੋ, ਮੁੱਦਾ ਅਜੇ ਤੱਕ ਚੱਕਿਆ ਨਹੀਂ ਗਿਆ। ਤੇ ਦੂਸਰੀ ਗੱਲ, ਇਹਦੇ ਵਿੱਚ ਟਰਾਂਸਪੋਰਟ ਮਾਫੀਆ ਜਿਹੜਾ ਉਹਦਾ ਬੜਾ ਅ, ਵੱਡਾ ਇੱਕ ਰੋਲ ਹੈ। ਟਰਾਂਸ ਅ, ਟਰਾਂਸਪੋਰਟ ਮਾਫੀਆ ਜਿਹੜਾ, ਉਹਦੇ ਕਾਰਨ ਵੀ ਕਿਤੇ ਨਾ ਕਿਤੇ ਟ੍ਰੇਨ ਚੱਲਣ ਤੋਂ ਰੋਕੀ ਜਾਂਦੀ ਹੈ ਬਾਰ-ਬਾਰ। ਲੇਕਿਨ ਜਦੋਂ ਦੀਪ ਦਸ਼ਾਨੰਦ ਸੰਸਦ 'ਚ ਜਾਏਗਾ, ਤੁਹਾਡੇ ਪਿਆਰ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ, ਤੇ ਮੁੱਦਾ ਚੱਕਿਆ ਜਾਏਗਾ ਦੋਸਤੋ ਕਿ ਫਿਰੋਜ਼ਪੁਰ ਤੋਂ ਅੰਮ੍ਰਿਤਸਰ ਜਿਹੜੀ ਟ੍ਰੇਨ ਹੈ ਅ, ਚਲਾਈ ਜਾਏਗੀ। ਲੇਕਿਨ ਅੱਜ ਤੱਕ ਕਿਉਂ ਨਹੀਂ ਚਲਾਈ ਗਈ? ਬਾਦਲ ਸਾਹਿਬ ਐਮਪੀ ਬਣ ਗਏ, ਘੁਬਾਇਆ ਜੀ ਐਮਪੀ ਬਣ ਗਏ, ਉਸ ਤੋਂ ਪਹਿਲਾਂ ਵੀ ਬਹੁਤ ਐਮਪੀ ਰਹੇ ਹੋਣੇ, ਲੇਕਿਨ ਕਿਸੇ ਨੇ ਵੀ ਇਹ ਮੁੱਦਾ ਨਹੀਂ ਚੱਕਿਆ ਕਿ ਅੰਮ੍ਰਿਤਸਰ ਦੀ ਜਿਹੜੀ ਟ੍ਰੇਨ ਹੈ ਫਿਰੋਜ਼ਪੁਰ ਤੋਂ ਸਿੱਧੀ ਅੰਮ੍ਰਿਤਸਰ ਟ੍ਰੇਨ, ਜਿੱਥੇ ਇੱਕ ਪਾਸੇ ਪਾਵਨ ਪਵਿੱਤਰ ਭਗਵਾਨ ਵਾਲਮੀਕੀ ਤੀਰਥ ਹੈ ਤੇ ਦੂਸਰੇ ਪਾਸੇ ਅ, ਗੁਰੂ ਰਾਮਦਾਸ ਦੀ ਨਗਰੀ ਹੈ ਸ਼੍ਰੀ ਦਰਬਾਰ ਸਾਹਿਬ, ਤੇ ਸਾਨੂੰ ਹਲਕਾ ਫਿਰੋਜ਼ਪੁਰ ਦੇ ਵਾਸੀਆਂ ਨੂੰ ਉਹਦੇ ਤੋਂ ਕਿਉਂ ਵਾਂਝਾ ਰੱਖਿਆ ਜਾ ਰਿਹਾ, ਇੱਕ ਵੱਡਾ ਸਵਾਲ ਹੈ। ਕਿਉਂ ਵਾਂਝਾ ਰੱਖਿਆ ਜਾ ਰਿਹਾ ਸਾਨੂੰ? ਕਿਉਂ ਨਹੀਂ ਉਹ ਲਾਈਨ ਜੋੜੀ ਜਾ ਰਹੀ ਹੈ ਤੇ ਕਿਉਂ ਵਾਂਝਾ ਰੱਖਿਆ ਜਾ ਰਿਹਾ ਹਲਕਾ ਫਿਰੋਜ਼ਪੁਰ ਦੇ ਲੋਕਾਂ ਨੂੰ? ਸੋ ਅੱਜ ਅ, ਸਟੇਸ਼ਨ ਤੇ ਖੜ ਕੇ ਤੁਹਾਡੇ ਨਾਲ ਰੂਬਰੂ ਹੋਏ ਆ। ਦੀਪ ਦਸ਼ਾਨੰਦ ਹਰ ਮੁੱਦੇ ਨੂੰ ਚੱਕੇਗਾ ਤੇ ਹਰ ਮੁੱਦੇ ਨੂੰ ਹੱਲ ਕਰਾਉਣ ਦੀ ਗੱਲ ਕਰੇਗਾ। ਆਜ਼ਾਦ, ਬਤੌਰ ਆਜ਼ਾਦ ਭਾਰਤ ਦੇ ਵਿੱਚ ਰਹਿੰਦੇ ਹੋਏ ਬਤੌਰ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਦੋ ਹਜ਼ਾਰ ਚੌਵੀ ਦੀ ਚੋਣਾਂ ਲੜ ਰਿਹਾ। ਦੋਸਤੋ, ਤੁਹਾਡੇ ਪਿਆਰ ਦੀ ਲੋੜ ਹੈ, ਸਪੋਰਟ ਦੀ ਲੋੜ ਹੈ, ਵੋਟ ਦੀ ਲੋੜ ਹੈ। ਉਮੀਦ ਹੈ ਫਿਰੋਜ਼ਪੁਰ ਵਾਸੀਆਂ ਨੂੰ ਪਤਾ ਹੈ ਕਿ ਹਮੇਸ਼ਾ ਹੀ ਦੀਪ ਦਸ਼ਾਨੰਦ ਤੁਹਾਡੇ ਹੱਕਾਂ ਤੇ ਅਧਿਕਾਰਾਂ ਲਈ ਖੜਦਾ ਰਿਹਾ ਤੇ ਤੁਸੀਂ ਪਿਆਰ ਦਿਓਗੇ ਦੋਸਤੋ। ਤੇ ਗੁਰੂ ਦੀ ਨਗਰੀ ਤੋਂ ਵਾਂਝਾ ਰੱਖਿਆ ਗਿਆ, ਕਈ ਸਾਲਾਂ ਤੋਂ ਵਾਂਝਾ ਰੱਖਿਆ ਗਿਆ, ਕਾਰਨ ਕੀ ਹੈ ਇਹ ਤੁਸੀਂ ਆਪ ਸੋਚੋ, ਟਰਾਂਸਪੋਰਟ ਮਾਫੀਆ। ਜੈ ਭੀਮ, ਜੈ ਸੰਵਿਧਾਨ।